ਦੁੱਖ ਭਰੀ ਖਬਰ ਪਠਾਨਕੋਟ ਤੇ ਗੁਰਦਾਸਪੁਰ ਤੋਂ ਹੈ। ਪਠਾਨਕੋਟ ਦੇ Lt Colonel ਭਾਨੂ ਪ੍ਰਤਾਪ ਸਿੰਘ ਤੇ ਗੁਰਦਾਸਪੁਰ ਦੇ ਨਾਇਕ ਦਲਜੀਤ ਸਿੰਘ ਸ਼ਹੀਦ ਹੋ ਗਏ ਨੇ। Ladakh ਦੀਆਂ ਵਾਦੀਆਂ ਦੇ ਵਿੱਚ ਦੇਸ਼ ਦੀ ਸੇਵਾ ਕਰਦੇ ਦੋਨੋਂ ਜਵਾਨ ਸ਼ਹੀਦ ਹੋ ਗਏ ਨੇ। Ladakh ਦੇ ਵਿੱਚ ਸੈਨਾ ਦਾ ਕਾਫਲਾ ਅਚਾਨਕ ਲੈਂਡਸਲਾਈਡ ਦੀ ਲਪੇਟ ਵਿੱਚ ਆ ਗਿਆ ਹੈ। ਇਸ ਘਟਨਾ ਦੇ ਵਿੱਚ ਤਿੰਨ ਹੋਰ ਜਵਾਨ ਵੀ ਜ਼ਖਮੀ ਹੋਏ ਨੇ। ਫੌਜੀ ਅਧਿਕਾਰੀਆਂ ਨੇ ਪਰਿਵਾਰ ਨੂੰ ਦੱਸਿਆ ਹੈ ਕਿ ਇਹ ਹਾਦਸਾ ਕਰੀਬ ਸਾਢੇ ਗਿਆਰਾਂ ਵਜੇ ਸਵੇਰੇ ਵਾਪਰਿਆ ਹੈ, ਜਦੋਂ ਫੌਜ ਦਾ ਕਾਫਲਾ ਦੁਰਬੁਕ ਤੋਂ ਚੋਂਗਤਾਸ਼ ਵੱਲ ਜਾ ਰਿਹਾ ਸੀ। ਜਿਵੇਂ ਹੀ ਫੌਜ ਦੇ ਵਾਹਨ ਕੇ ਐਮ ਸੱਤਰ ਨੇੜੇ ਪਹੁੰਚੇ ਤਾਂ ਉੱਥੇ ਅਚਾਨਕ ਭਾਰੀ ਲੈਂਡਸਲਾਈਡ ਹੋ ਗਿਆ। ਇਸ ਦੌਰਾਨ ਇੱਕ ਵੱਡੀ ਚੱਟਾਨ ਫੌਜੀ ਗੱਡੀਆਂ ਤੇ ਆ ਕੇ ਡਿੱਗੀ, ਜਿਸ ਨਾਲ ਫੌਜ ਦੀਆਂ ਗੱਡੀਆਂ ਪੂਰੀ ਤਰ੍ਹਾਂ ਨੁਕਸਾਨੀਆਂ ਗਈਆਂ ਨੇ। ਹਾਦਸੇ ਦੇ ਸਮੇਂ ਨਾਇਕ ਦਲਜੀਤ ਸਿੰਘ ਵਾਹਨ ਨੂੰ ਚਲਾ ਰਹੇ ਸੀ ਤੇ ਸਾਰੇ ਜਵਾਨ ਫਾਇਰਿੰਗ ਰੇਂਜ ਵੱਲ ਜਾ ਰਹੇ ਸੀ। ਇਹ ਤਸਵੀਰਾਂ ਗੁਰਦਾਸਪੁਰ ਦੇ ਪਿੰਡ ਸ਼ਮਸ਼ੇਰਪੁਰ ਦੀਆਂ ਨੇ, ਜਿੱਥੇ ਨਾਇਕ ਦਲਜੀਤ ਸਿੰਘ ਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਿੰਡ ਵਾਸੀਆਂ ਨੇ ਦੱਸਿਆ ਹੈ ਕਿ ਦਲਜੀਤ ਸਿੰਘ ਬਚਪਨ ਤੋਂ ਹੀ ਦੇਸ਼ ਭਗਤੀ ਦੀ ਭਾਵਨਾ ਦੇ ਨਾਲ ਭਰਪੂਰ ਸੀ ਤੇ ਫੌਜ ਵਿੱਚ ਭਰਤੀ ਹੋ ਕੇ ਦੇਸ਼ ਦੀ ਸੇਵਾ ਕਰਨ ਦਾ ਉਸ ਦਾ ਸੁਪਨਾ ਸੀ। ਦੂਜੇ ਪਾਸੇ ਪਠਾਨਕੋਟ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ Lt Colonel ਭਾਨੂ ਪ੍ਰਤਾਪ ਸਿੰਘ ਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਭਾਨੂ ਪ੍ਰਤਾਪ ਸਿੰਘ ਜੂਨ ਮਹੀਨੇ ਦੇ ਵਿੱਚ ਹੀ Lt Colonel ਬਣਿਆ ਸੀ।
हेलो प्यारे देशवासियों, जब मैं कल कर्नल ललोत्रा साहब का फ्यूनरल अटेंड करने गया था, वहाँ से मुझे इन्फॉर्मेशन मिली कि मेरा बेटा Lt Colonel भानु प्रताप सिंह, जो कि सिंध हॉर्स में कार्यरत हैं, उनका एक्सीडेंट हो गया है। और ये साढ़े ग्यारह बजे जब वो खबर आई है तो हम पूरा कंफर्मेशन में लगे हुए थे कि बच्चे के बारे में पूछें, क्योंकि वो लेह Ladakh सेक्टर में था। और जब फिर अल्टीमेटली मुझे उनके यूनिट के कमांडिंग ऑफिसर्स का फ़ोन आया और उन्होंने मुझे बोला कि भानु को, Lt Colonel भानु प्रताप सिंह को इवैक्यूएट किया है एम एच लेह के अंदर और वो कोशिश कर रहे हैं कि उनको बच्चे को रिवाइव करें। बट मैं यही बोलूँगा, ही सकम टू इंजरीज और ये बहुत बड़ा लॉस है। मैं यही बोलूँगा, लॉस उनकी यूनिट के लिए, इस देश के लिए और माँ बाप के लिए तो ये लॉस हमेशा रहेगा। और मैं भगवान से प्रार्थना करता हूँ कि जो हमारे शहीद हुए हैं वहाँ पर लोग, उनकी आत्माओं को शांति देना और उनको अगले जन्म में फिर मनुष्य जून में देना, क्योंकि हम ऐसे इंसानों को देखना चाहते हैं बार बार, क्योंकि उन्होंने ज़िंदगी में बहुत नेक और अच्छे काम किए हैं।
ਮੈਨੂੰ ਕਹਿੰਦਾ, ਮੰਮੀ ਮੈਂ ਠੀਕ ਠਾਕ ਹਾਂ, ਮੰਮੀ ਮੈਂ ਠੀਕ ਠਾਕ ਹਾਂ। ਹੋਰ ਮੈਨੂੰ ਕੁਛ ਨਹੀਂ ਬੋਲਿਆ। ਫਿਰ ਹੁਣ ਫੋਨ ਕੱਟ ਛੜਿਆ। ਦੋ ਤਿੰਨ ਗੱਲਾਂ ਕੀਤੀਆਂ ਮੇਰੇ ਨਾਲ ਬੱਚੇ ਮੇਰੇ ਨੇ। ਕਹਿੰਦਾ, ਬਾਅਦ ਚ ਮੈਂ ਲਾਨਾ ਆ ਫੋਨ ਮੰਮੀ। ਮੈਂ ਕਿਹਾ, ਠੀਕ ਆ ਪੁੱਤ।
ਫਿਰ ਨੀ ਗੱਲ ਮੇਰੀ ਹੋਈ, ਪਰਸੋਂ ਸ਼ਾਮੀ ਗੱਲ ਹੋਈ ਮੇਰੀ।
ਕੀ ਤਿਆਰੀਆਂ, ਘਰ ਬਣਾਉਣ ਦੀ ਤਿਆਰੀਆਂ ਕਰ ਰਹੇ ਸੀ?
ਹਮ, ਹਾਂ, ਤਿਆਰੀਆਂ ਬਣਾਉਣ ਡੇ, ਘਰ ਬਣਾਉਣ ਦੀਆਂ। ਕਹਿੰਦਾ ਮੰਮੀ ਮੈਂ ਬਰਸਾਤ ਤੋਂ ਬਾਅਦ ਚ ਆਉਣਾ ਮੈਂ, ਤੁਸੀਂ ਮਿਸਤਰੀ ਲੱਭ ਲਓ। ਮਿਸਤਰੀ ਵੀ ਲੱਭ ਲਿਆ ਕੱਲ ਅਸੀਂ, ਮਿਸਤਰੀ ਵੀ ਲੱਭ ਲਿਆ ਕੱਲ ਅਸੀਂ। ਕੀ ਪਤਾ ਇਹ ਮੇਰੇ ਬੱਚੇ ਮਿਸਤਰੀ ਲੱਭਣਾ, ਮੇਰਾ ਬੱਚਾ ਚੱਲ ਜਾਣਾ ਹੈ।
ਇੱਥੋਂ ਪਠਾਨਕੋਟ ਤੋਂ ਜਵਾਨ ਆਏ ਸੀ ਤੇ ਉਹਨਾਂ ਆਣ ਕੇ ਤੇ ਪੁੱਛਿਆ ਸ਼ੇਰ ਸਿੰਘ ਦਾ ਘਰ ਕਿਹੜਾ, ਤੇ ਮੈਂ ਉਹਨਾਂ ਨੂੰ ਪੁੱਛਣਾ ਵੀ ਗ- ਗੱਲ ਵੀ ਮੈਂ ਉਹਨਾਂ ਨੂੰ ਦੋ ਵਾਰ ਦੋ ਚਾਰ ਵਾਰੀ ਪੁੱਛਿਆ, ਮੈਂ ਕਿਹਾ ਭਾਜੀ ਆਏ ਕਿਹੜੇ ਪਿੰਡੋਂ ਆ? ਉਹਨਾਂ ਇੰਨੀ ਗੱਲ ਨਹੀਂ ਦੱਸੀ ਉਹਨਾਂ ਤੇ ਮੈਨੂੰ ਬਾਹਰ ਲੈ ਕੇ ਚੱਲ ਗਏ ਤੇ ਦੂਜੇ ਜਵਾਨ ਨੂੰ ਆਂਦਾ ਵੀ ਇਹਨੂੰ ਮਾਈ ਨੂੰ ਮੰਮੀ ਦੇ ਲਾਗੇ ਖਲੋ ਜਾ, ਇਹ ਡਿੱਗ ਨਾ ਪਏ। ਤੇ ਬਾਹਰ ਖੜ ਕੇ ਤੇ ਫਿਰ ਉਹਨਾਂ ਮੈਨੂੰ ਉਹਨਾਂ ਦੱਸਿਆ ਵੀ ਏਦਾਂ ਦਾ ਪੱਥਰ ਡਿੱਗ ਪਿਆ ਤੇ ਪਹਿਲੇ ਆਂਦੇ ਹਸਪੀਟਲ ਖੜਿਆ ਤੇ ਫਿਰ ਦੂਜਾ ਆਂਦਾ ਵੀ ਨਹੀਂ, ਮੈਂ ਡੈਡੀ ਨੂੰ ਪੂਰੀ ਗੱਲ ਸਹੀ ਗੱਲ ਦੱਸੋ। ਉਹਨਾਂ ਦੱਸਿਆ ਵੀ ਏਦਾਂ ਦਾ ਉਹ ਤੇ ਗੱਲ ਕੀ ਉੱਥੇ ਡੈੱਡ ਹੋ ਗਏ ਨਾ, ਤੇ ਇੱਕ ਦੂਜਾ ਜਵਾਨ ਹੋਰ ਵੀ ਡੈੱਡ ਹੋ ਗਿਆ ਤੇ ਜਿਹੜੇ ਦੂਜਾ ਮਗਰ ਸੀ ਉਹਨਾਂ ਨੂੰ ਹਸਪੀਟਲ ਖੜਿਆ ਉਹਨਾਂ ਨੇ ਤੇ ਉਹਨਾਂ ਦੀਆਂ ਲੱਤਾਂ ਟੁੱਟ ਗਈਆਂ ਮਗਰਲਿਆਂ ਦੀਆਂ।
ਕਦੋਂ ਦਲਜੀਤ ਘਰੋਂ ਛੁੱਟੀ ਕੱਟ ਕੇ ਕਦੋਂ ਗਿਆ ਸੀ ਉਹ?
ਇਹਨੂੰ ਤਿੰਨ ਮਹੀਨੇ ਹੋ ਗਏ ਨਾ, ਵਿੱਚੋਂ ਚਾਰ ਤਰੀਕ ਨੂੰ ਗਿਆ ਤੇ ਤੇ ਤਿੰਨ ਮਹੀਨੇ ਆ, ਚਾਰ ਤਰੀਕ ਨੂੰ ਤਿੰਨ ਮਹੀਨੇ ਪੂਰੇ ਹੋ ਜਾਣੇ ਆ।
ਆਖਰੀ ਵਾਰ ਕਦੋਂ ਤੁਹਾਡੀ ਗੱਲ ਹੋਈ ਦਲਜੀਤ ਨਾਲ?
ਮੇਰੇ ਨਾਲ ਚਾਰ ਪੰਜ ਦਿਨ ਉਦੋਂ ਗੱਲ ਹੋਈ, ਮੰਮੀ ਆਪਣੀ ਨਾਲ ਕ- ਪਰਸੋਂ ਗੱਲ ਹੋਈ ਹੈ।
ਉਹ ਘਰ ਬਣਾਉਣ ਦੀ ਤਿਆਰੀਆਂ ਵੀ ਚੱਲ ਰਹੀਆਂ ਸੀ?
ਆ ਘਰ ਮੈਂ ਘਰ ਮੈਂ ਬਣਾਉਣ ਦੀ ਤਿਆਰੀਆਂ 'ਚ ਆਂਦਾ ਇਹ ਮਿਸਤਰੀ ਡੈਡੀ ਲਾ ਲੱਭ ਫੜੋ ਤੇ ਮੈਂ ਕਿਹਾ ਮਿਸਤਰੀ ਲੱਭ ਲਾਂਗੇ ਤੇ ਮਿਸਤਰੀ ਲੱਭਿਆ ਹੈ ਤੇ ਉਹਨੂੰ ਮੈਂ ਕਿਹਾ ਵੀ ਕੱਲ ਕੱਲ ਉਹਨੂੰ ਮੈਂ ਕਿਹਾ ਵੀ ਇਹਦਾ ਆਪਣਾ ਫੋਨ ਤੇਰੇ ਤੋਂ ਬੈਲ ਮਾਰਨਾ ਉਹਨੂੰ। ਤੇ ਇਹ ਫਿਰ ਮੈਂ ਕੱਲ ਕੁੜੀ ਵੱਡੀ ਆਈ ਤੇ ਉਹਨੂੰ ਆਖਿਆ, ਮੈਂ ਕਿਹਾ ਵੀ ਉਹਦਾ ਮੈਂ ਨੰਬਰ ਲਿਆਂਦਾ ਤੇ ਇਹ ਉਹਨੂੰ ਸੈਂਡ ਕਰਦੀ। ਉਹ ਕਹਿੰਦੀ ਵੀ ਕਰ ਦਾਂਗੇ ਤੇ ਉਹਨਾਂ ਚਿਰ ਨੂੰ ਵਜੇ ਕੁੜੀ ਨੇ ਘਰੇ ਹੀ ਹੈ, ਜੇ ਜਾਣਾ ਸੀ ਤੇ ਉਹਨਾਂ ਚਿਰ ਨੂੰ ਗੱਲ ਕੀ ਵੇਖ ਲੈ ਭਾਣਾ ਵਰਤ ਗਿਆ ਜਿਹੜੇ ਉਹਨਾਂ ਆਣ ਕੇ ਆਖ ਦਿੱਤਾ ਤੇ ਫਿਰ ਤੇ ਸੁੱਧ ਬੁੱਧ ਕੋਈ ਨਹੀਂ ਰਹੀ, ਨਾ ਤੇ ਉਹਦਾ ਨਾ ਤੇ ਲੱਕ ਉੱਟੇ ਕਰਦਾ ਨਾ ਲੱਤਾਂ ਚੱਲੇ ਕਰਦੀਆਂ ਨੇ।